ਸ਼੍ਰੀ ਰਾਮ, ਹਰ ਹਰ ਮਹਾਦੇਵ। ਮੈਂ ਸੰਤੋਖ ਸਿੰਘ ਵਿੱਕੀ, ਸ਼ਿਵ ਸੈਨਾ ਸਮਾਜਵਾਦੀ ਰਾਸ਼ਟਰੀ ਉਪ ਪ੍ਰਧਾਨ ਔਰ ਜੰਮੂ ਕਸ਼ਮੀਰ ਦਾ ਪ੍ਰਭਾਰੀ ਹੋਣ ਦੇ ਨਾਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਪੰਦਰਾਂ ਅਗਸਤ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਹੋਰ ਮੇਰੇ ਸ਼ਿਵ ਸੈਨਾ ਸਮਾਜਵਾਦੀ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਪੰਦਰਾਂ ਅਗਸਤ ਦੀ ਬਹੁਤ ਬਹੁਤ ਲੱਖ ਲੱਖ ਵਧਾਈ। ਹੋਰ ਮੈਂ ਆਪਣੀ ਯੁਵਾ ਪੀੜ੍ਹੀ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਆਤੰਕਵਾਦੀ ਹੈ, ਜਿਹੜਾ ਪੰਨੂ, ਜਿਹੜਾ ਗੈਂਗਸਟਰ ਹੈਗਾ, ਇੱਕ ਗੈਂਗਸਟਰ ਕਹਿ ਸਕਦੇ ਹਾਂ ਉਹਨੂੰ, ਉਸ ਬੰਦੇ ਤੋਂ ਬਚ ਕੇ ਰਹੋ, ਉਹ ਕਿਉਂਕਿ ਉਹ ਭੜਕਾਊ ਭਾਸ਼ਣ ਦਿੰਦਾ ਹੈ। ਉਹ ਜਿਹੜੇ ਸਾਡੇ ਨੌਜਵਾਨ ਪੀੜ੍ਹੀ ਹੈ, ਅੱਜ ਕੱਲ੍ਹ ਤੁਹਾਨੂੰ ਪਤਾ ਜ਼ਿਆਦਾ ਗੈਂਗਲੈਂਡ ਬਣੀ ਕਰਦੀ ਹੈ, ਉਹ ਉਹਨਾਂ ਦੇ ਝਾਂਸੇ ਵਿੱਚ ਨਾ ਆਵੋ, ਪੰਨੂ ਦੇ ਝਾਂਸੇ 'ਚ ਨਾ ਆਵੋ। ਅਤੇ ਤੁਹਾਨੂੰ ਪਤਾ ਹੀ ਹੈ ਕਿ ਉਹ ਆਪੇ ਬਾਹਰ ਬੈਠਾ ਕਿ ਸਾਡੇ ਬੰਦਿਆਂ ਨੂੰ ਅਤੇ ਸਾਡੇ ਪੀੜ੍ਹੀ ਨੂੰ ਖਰਾਬ ਕਰਨ ਵਾਸਤੇ ਬਹੁਤ ਜ਼ਿਆਦਾ ਗਲਤ ਭਾਸ਼ਣ ਦਿੰਦਾ ਹੈ। ਅਤੇ ਮੈਂ ਪੰਨੂ ਨੂੰ ਵੀ ਚੇਤਾਵਨੀ ਦਿੰਦਾ ਕਿ ਸਾਡੇ ਪੰਜਾਬ ਨੂੰ, ਸਾਡੇ ਦੇਸ਼ ਨੂੰ ਤੋੜਨ ਦੀ ਗੱਲ ਨਾ ਕਰ, ਚੰਗਾ ਰਹੇਗਾ ਤੇਰੇ ਵਾਸਤੇ। ਔਰ ਸਾਡੀ ਪੀੜ੍ਹੀ ਨੂੰ, ਯੁਵਾ ਪੀੜ੍ਹੀ ਨੂੰ ਨਾ ਖਰਾਬ ਕਰ। ਮੈਂ ਆਪਣੀ ਯੁਵਾ ਪੀੜ੍ਹੀ ਨੂੰ ਇਹੋ ਕਹਿਣਾ ਚਾਹੁੰਦਾ ਕਿ ਮੇਰਾ ਬਾਈ, ਚੰਗੀ ਸੰਗਤ ਫੜੋ ਅਤੇ ਚੰਗਾ ਚੰਗੀ ਸੰਗਤ ਫੜੋ ਅਤੇ ਚੰਗਾ ਹੀ ਮਿਲੇਗਾ, ਬੁਰੀ ਸੰਗਤ ਫੜੋਗੇ ਤਾਂ ਮਾੜਾ ਹੀ ਮਿਲੇਗਾ ਬਾਈ। ਮੈਂ ਇਸ ਕਰਕੇ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਪੰਨੂ ਜਿਹੇ ਕੁੱਤੇ ਕੋਲੋਂ ਬਚੋ, ਠੀਕ ਹੈ। ਇਹ ਤੁਹਾਨੂੰ ਪਤਾ ਹੈ, ਫਿਰ ਭੜਕਾਊ ਭਾਸ਼ਣ ਦਿੰਦਾ, ਆਪੇ ਬਾਹਰ ਬੈਠੇ ਨੇ, ਉਹ ਸਾਡੀ ਨੌਜਵਾਨ ਪੀੜ੍ਹੀ ਨੂੰ ਖਰਾਬ ਕਰੇ ਕਰਦਾ, ਨਸ਼ਿਆਂ 'ਤੇ ਲਾਉਂਦਾ ਹੈ। ਹੋਰ ਕਹਿੰਦਾ ਹੈ ਕਿ ਮੈਂ ਤੁਹਾਨੂੰ ਲਓ ਸਵਾ ਲੱਖ ਰੁਪਏ ਤਨਖਾਹ ਦੇਵਾਂਗਾ, ਤੁਸੀਂ ਇਹ ਕੰਮ ਕਰੋ ਕਿ ਸਾਡੇ ਮੰਦਰਾਂ, ਪੰਜਾਬ ਦੇ ਵਿੱਚ ਮੰਦਰਾਂ ਵਿੱਚ ਖਾਲਿਸਤਾਨਾਂ ਦੇ ਝੰਡੇ ਲਾਓ। ਮੈਂ ਉਹਨੂੰ ਚੇਤਾਵਨੀ ਦਿੰਦਾ, ਕਦੇ ਭੁੱਲ ਭੁਲੇਖੇ ਵੀ ਇਸ ਬੰਦੇ ਦੇ ਝਾਂਸੇ 'ਚ ਨਾ ਆਇਓ, ਤੁਹਾਡੇ ਨਾਲ ਐਸੀ ਹਾਲਤ ਹੋਵੇਗੀ, ਤੁਸੀਂ ਯਾਦ ਕਰੋਗੇ ਕਿ ਸਾਡੇ ਨਾਲ ਬਣਿਆ ਕੀ ਹੈ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਇਹ ਪੰਨੂ ਨੂੰ ਚੇਤਾਵਨੀ ਹੈ ਸਾਡੇ ਵੱਲੋਂ ਕਿ ਸਾਡੀ ਯੁਵਾ ਪੀੜ੍ਹੀ ਨੂੰ ਨਾ ਖਰਾਬ ਕਰ, ਚੰਗਾ ਰਹੇਗਾ ਤੂੰ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।